ਇੱਕ ਹਰ ਬੱਚੇ ਦੀ ਕਾਮਯਾਬੀ ਪਿੱਛੇ, ਸਿਰਫ ਆਪਾਂ ਸਾਰਿਆਂ ਪਿੱਛੇ ਨਹੀਂ, ਹਰ ਬੰਦਾ ਜਿਹੜਾ ਵੀ ਇੱਥੇ ਬੈਠਾ ਹੈ, ਉਹਨਾਂ ਦੀ ਕਾਮਯਾਬੀ ਪਿੱਛੇ ਮੈਂ ਮੰਨਦਾ ਕਿ ਉਹਨਾਂ ਦੇ parents ਦਾ ਹੱਥ ਜ਼ਰੂਰ ਹੁੰਦਾ ਹੈ। ਸੋ ਜਿਵੇਂ ਦਾ ਘਰ ਦਾ ਮਾਹੌਲ ਹੋਏਗਾ, ਹੁਣ ਮੇਰੇ ਘਰ ਦਾ ਜਿਵੇਂ ਦਾ ਮਾਹੌਲ ਆਏਗਾ, ਮੈਂ ਉਹੀ ਗੱਲਾਂ ਅੱਗੇ ਆ ਕੇ ਵੰਡੂੰਗਾ।
ਕੌਨਫੀਡੈਂਸ ਜਿਹੜਾ ਇਹ ਘਰੋਂ ਹੀ parents ਜਿਹੜੇ ਹੁੰਦੇ ਨੇ, ਕੌਨਫੀਡੈਂਸ ਉਹੀ ਦਿੰਦੇ ਨੇ। ਸੋ ਮੇਰੇ ਫਾਦਰ ਸਾਹਿਬ ਵੀ ਆਰਟਿਸਟ ਨੇ ਤੇ ਕਿਸੇ ਰੀਜ਼ਨ ਕਰਕੇ ਉਹ ਨਹੀਂ ਅੱਗੇ ਆ ਸਕੇ। ਸੋ ਮੈਂ ਉਹਨਾਂ ਦਾ ਨਾਮ ਜ਼ਰੂਰ ਰੋਸ਼ਨ ਕਰਾਂਗਾ ਜੇ ਉਹਨਾਂ ਦਾ ਮੇਰੇ ਹੱਥ ਤੇ ਸਿਰ ਰਿਹਾ। Thank you.
Series ਨੂੰ ਬਣਾਉਣ ਦੇ ਦੋ ਕਾਰਨ ਸੀ। ਨੰਬਰ 1, ਬੱਚਿਆਂ ਲਈ ਕੋਈ ਪ੍ਰੋਡਕਟ ਨਹੀਂ ਸੀ। ਸੈਕੰਡ, ਅੱਜ ਦੀ ਡੇਟ 'ਚ ਨਾ communication gap ਬਹੁਤ ਵੱਧਦਾ ਜਾ ਰਿਹਾ parents ਤੇ ਬੱਚਿਆਂ ਦੇ ਵਿੱਚ। ਐਕਚੁਅਲੀ ਅਸੀਂ ਨਾ ਉਹਨੂੰ ਜਨਰੇਸ਼ਨ ਗੈਪ ਕਹਿਣ ਲੱਗ ਗਏ ਹਾਂ। ਉਹ ਜਨਰੇਸ਼ਨ ਗੈਪ ਨਹੀਂ ਹੈਗਾ, ਸਾਡਾ communication gap ਹੈ। ਪਹਿਲਾਂ ਜੁਆਇੰਟ ਫੈਮਲੀਆਂ ਸੀਗੀਆਂ, ਇਸ ਕਰਕੇ ਕੋਈ ਨਾ ਕੋਈ ਬੰਦਾ ਬੱਚੇ ਤੇ ਧਿਆਨ ਰੱਖਦਾ ਸੀ। ਕੁਛ ਉਹ ਚਾਚੇ ਤੋਂ ਸਿੱਖਦਾ ਸੀ, ਕੁਛ ਉਹ ਤਾਏ ਤੋਂ ਸਿੱਖਦਾ ਸੀ, ਕੁਛ ਉਹ ਆਪਣੀ ਹੋਰ ਜਿਹੜੇ ਚਾਚੀ ਤੋਂ ਸਿੱਖ ਲਿਆ, ਮਾਂ ਤੋਂ ਸਿੱਖ ਲਿਆ, ਪਿਓ ਤੋਂ। ਉਹਨੂੰ ਨਾ ਉਹਦੀ ਟੇਕ ਕੇਅਰ ਕਰਨ ਵਾਲੇ ਤੇ ਉਹਦੇ ਤੇ ਧਿਆਨ ਦੇਣ ਵਾਲੇ ਬੜੇ ਬੰਦੇ ਹੁੰਦੇ ਸੀ।
parents ਤੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ। ਤੇ ਇੱਕ ਨਾ ਆਪਣੇ ਮਾਂ-ਬਾਪ ਨੂੰ ਸਭ ਤੋਂ ਪਹਿਲਾਂ ਤਾਂ ਦੋਸਤ ਬਣਾ ਲਓ ਵਧੀਆ, ਜਿਹੜੀ ਉਹਨਾਂ ਨਾਲ ਬੌਂਡਿੰਗ ਆ ਨਾ ਬਣ ਜੂਗੀ। ਤੋ ਤੁਸੀਂ ਵੀ ਕਿਸੇ ਯਾਰ ਦੋਸਤ ਨਾਲ ਗੱਲ ਨਹੀਂ ਸ਼ੇਅਰ ਕਰ ਸਕਦੇ ਜਿਹੜੀ ਆਪਣੇ ਬੇਬੇ ਬਾਪੂ ਨਾਲ ਕਰ ਸਕਦੇ ਹੋ। ਸੋ ਕੁਝ ਸੀਕਰੇਟ ਮੇਰੇ ਬਾਪੂ ਨਾਲ ਮੇਰੇ ਇੱਦਾਂ ਦੇ ਆ ਜਿਹੜੇ ਮੇਰੀ ਮੰਮੀ ਨੂੰ ਵੀ ਨਹੀਂ ਪਤਾ। ਉਹ ਇੱਥੇ ਤਿੰਨ ਚਾਰ ਬੰਦੇ ਆ ਜਿਨ੍ਹਾਂ ਨੂੰ ਪਤਾ ਸੀਕਰੇਟ ਮੇਰੇ ਬਾਪੂ ਵਾਲੇ ਮੇਰੇ ਨਾਲ। ਤੇ ਆਪਣੇ ਮਾਂ ਪਿਓ ਨੂੰ ਇੰਨਾ ਕੁ ਵਧੀਆ, ਇੰਨਾ ਕੁ ਪਿਆਰ ਉਹਨਾਂ ਨੂੰ, ਮਤਲਬ ਜੇ ਉਹ ਇੱਕ ਮਾਂ ਪਿਓ ਕਦੀ ਵੀ ਆਪਣੇ ਬੱਚੇ ਦਾ ਮਾੜਾ ਨਹੀਂ ਸੋਚਦਾ। ਜੇ ਬਾਪ 20,000 ਰੁਪਈਆ ਕਮਾਉਂਦਾ ਨਾ, ਤੇ ਉਹ ਕਹਿੰਦਾ ਵੀ ਮੇਰਾ ਮੁੰਡਾ 50 ਕਮਾਵੇ। ਉਹ ਕਦੀ ਇਹ ਨਹੀਂ ਸੋਚੂਗਾ ਕਿ ਇਹ ਮੇਰੇ ਤੋਂ ਥੱਲੇ ਜਾਵੇ। ਤੇ ਹਮੇਸ਼ਾ ਮਾਂ ਪਿਓ ਦਾ, ਕੀ ਉਹਨੂੰ ਆਂਹਦੇ ਹੁੰਦੇ ਆ, ਸਾਥ ਦਿਓ, ਪਿਆਰ ਉਹਨਾਂ ਦਾ ਤੁਹਾਡੇ ਨਾਲ ਹੀ ਆ, ਸਤਿਕਾਰ ਉਹਨਾਂ ਦਾ ਤੁਹਾਡੇ ਨਾਲ ਹੀ ਆ। ਕਿ ਮਾਪਿਆਂ ਨਾਲੋਂ ਦੁਨੀਆ ਉੱਤੇ, ਮਾਪਿਆਂ ਨਾਲੋਂ ਦੁਨੀਆ ਉੱਤੇ ਨਹੀਂ ਕੋਈ ਹੋਰ ਸਕੀਰੀ, ਇਹਨਾਂ ਦੀ ਸੇਵਾ ਤੋਂ ਵੱਡੀ ਨਹੀਂ ਕੋਈ ਹੋਰ ਫਕੀਰੀ। ਕਿ ਮਾਂ ਦੀਆਂ ਅਸੀਸਾਂ ਰਾਜ ਬਹਾਵਣ ਤੇ ਬਖਸ਼ਣ ਮੁਲਕ ਜਗੀਰੀ। ਆ ਯਮਲਿਆ ਜੱਟਾ ਕਿਹੜਾ ਪਰਖੂ ਤੇਰੀ ਬਾਤ ਡੰਗੀਰੀ। ਕਿ ਜਿੰਨਾ ਵੱਡਿਆਂ ਨੂੰ ਤਾਇਆ, ਓਨਾ ਸੁੱਖ ਕੀ ਏ ਪਾਣਾ। ਉਹ ਜਿੰਨੇ ਕੀਤੀ ਨਾ ਕਮਾਈ, ਉਹਨੇ ਰੱਜ ਕੇ ਕੀ ਖਾਣਾ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ, ਤਾਇਆ ਜਿੰਨਾ ਵੱਡਿਆਂ ਨੂੰ ਤਾਇਆ।
ਮੇਰੇ ਕੋਲ ਜਵਾਬ ਹੈਗਾ। ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਇੰਨਾ ਕੁ ਮੰਨਦਾ ਕਿ ਮੇਰੇ ਮਾਮਾ ਤੇ ਮਾਮੀ ਦੇ ਵਿੱਚ ਇੰਨਾ ਕੁ ਪਿਆਰ ਹੈ, ਉਹ ਆਪਣਾ ਸਾਰਾ ਕੰਮ ਵੰਡ ਕੇ ਕਰਦੇ ਨੇ, ਤੇ ਜੇ ਕਦੇ ਕਦੇ ਉਹਨਾਂ ਤੋਂ ਨਹੀਂ ਵੀ ਹੁੰਦਾ ਸੀਗਾ, ਉਹ ਕਰ ਲੈਂਦੇ ਨੇ ਸ਼ੇਅਰ। ਠੀਕ ਹੈ, ਸੋ ਇਹ ਪਿਆਰ ਅੱਜ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ ਕਿ ਕੰਮ ਵੰਡ ਕੇ ਹੀ ਹੁੰਦਾ। ਇਨ ਰੀਅਲ ਜੇ ਉਹ ਨਾ ਵੀ ਧੋਂਦੇ, ਫਿਰ ਸਾਨੂੰ ਕੋਈ ਨਾ ਕੋਈ ਹੋਰ ਐਡਜਸਟਮੈਂਟ ਕਰਨਾ ਪੈਂਦਾ, ਪਰ ਵਾਸ਼ਿੰਗ ਮਸ਼ੀਨ ਲੱਗੀ ਸੀ, ਸੋ ਉਹਦੇ ਕਰਕੇ ਕੰਮ ਈਜ਼ੀ ਹੋ ਗਿਆ।
ਮਾਮਾ ਬਚਾ ਗਿਆ ਨਿਮਰਤ।
ਮਾਮਾ।
ਮਿੱਠਾ।
ਦੇਖੋ ਜੀ, ਵੈਸੇ ਤਾਂ ਸਰਕਾਰ ਨੇ ਤਾਂ ਆਪਣੇ ਢੰਗ ਨਾਲ ਜਿਹੜੇ ਇਹਦੇ ਤੇ ਰੋਕਾਂ ਲਾਈਆਂ ਨੇ ਜਾਂ ਕਾਨੂੰਨ ਬਣਾਏ ਨੇ, ਜਾਂ ਜਿੰਨੇ ਕੁ ਜੋਗੀ ਸਰਕਾਰ ਹੈਗੀ ਓਨਾ ਕੁ ਤਾਂ ਉਹ ਕਰੀ ਜਾਂਦੀ ਹੈ। ਬੇਸਿਕਲੀ ਇਹ ਕੰਮ ਇਕੱਲੀ ਸਰਕਾਰ ਦਾ ਨਹੀਂ ਹੈਗਾ, ਇਹਦੇ 'ਚ ਹਰ ਘਰ, ਸਮਾਜ ਦੇ ਹਰ ਬੰਦੇ ਨੂੰ ਹੱਥ ਵਟਾਉਣਾ ਪੈਣਾ। ਠੀਕ ਹੈ ਜੀ। ਇਹ ਜਿਹੜੇ ਨਸ਼ੇ ਆ ਜਾਂ ਕਿਸੇ ਵੀ ਬੁਰੀ ਸੰਗਤ ਆ, ਉਹਦੀ ਜਿਹੜੀ ਸਟਾਰਟਿੰਗ ਆ, ਮੈਂ ਪਹਿਲਾਂ ਕਹਿ ਚੁੱਕਾ, ਟੀਨ ਏਜ ਤੋਂ ਸ਼ੁਰੂ ਹੁੰਦੀ ਹੈ। ਕੋਈ ਸ਼ੌਂਕ ਤੋਂ ਸ਼ੁਰੂ ਕਰਦਾ, ਕੋਈ ਕਿਸੇ ਦੇ ਲਾਏ ਸ਼ੁਰੂ ਕਰਦਾ, ਕੋਈ ਦੇਖਾ ਦਿਖਾਈ ਸ਼ੁਰੂ ਕਰਦਾ। ਕਈਆਂ ਨੂੰ ਤਾਂ ਅੱਜ ਕੱਲ੍ਹ ਵਿਰਾਸਤ 'ਚ ਮਿਲ ਰਹੀ ਆ। ਅਸੀਂ ਬੱਚਿਆਂ ਨੂੰ ਤਾਂ ਕਹੀ ਜਾਂਦੇ ਹਾਂ, ਬੱਚਿਆਂ ਦੇ ਮਾਂ ਪਿਓ ਵੀ ਕਈ ਹੈਗੇ ਨੇ, ਕਈ ਪਿਓ ਨੇ ਜਿਹੜੇ ਆਪ ਨਸ਼ੇ ਕਰਦੇ ਨੇ ਤੇ ਜਵਾਕ ਉਹਨਾਂ ਨੂੰ ਕਰਦੇ ਦੇਖਦੇ ਨੇ ਤੇ ਉਹੀ ਕਰਦੇ ਨੇ ਜੋ ਮਾਂ ਪਿਓ ਕਰਦੇ ਨੇ। ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਬੱਚਿਆਂ ਤੇ ਨਿਗਾਹ ਰੱਖਣੀ ਅੱਡ ਚੀਜ਼ ਹੁੰਦੀ ਹੈ, ਉਹਨਾਂ ਦੇ ਨਾਲ ਮਿਲ ਕੇ ਰਹਿਣਾ ਅੱਡ ਚੀਜ਼ ਹੁੰਦੀ ਹੈ। parents ਆਪਣੇ ਪੱਧਰ ਤੇ ਬੱਚਿਆਂ ਨਾਲ ਮਿਲ ਕੇ ਰਹਿਣ, ਉਹਨਾਂ ਤੋਂ ਪੁੱਛਣ, ਤੇਰਾ ਸਾਰਾ ਦਿਨ ਸਕੂਲ 'ਚ ਕਿਵੇਂ ਰਿਹਾ, ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੈਨੂੰ ਜਿਹੜਾ ਬੰਦਾ ਮਿਲਦਾ ਇਹ ਕੌਣ ਆ। ਮਾੜੀ ਮੋਟੀ ਆਪਣੇ ਪੱਧਰ ਤੇ ਬੱਚੇ ਦੀ ਨਿਗਾਹਸਾਨੀ ਵੀ ਰੱਖੋ, ਤਾਂ ਕਿ ਦੇਖੋ ਜਿਹੜੀ 10 ਸਾਲ ਤੋਂ ਲੈ ਕੇ 14 ਕੁ ਸਾਲ ਤੱਕ ਦੀ ਏਜ ਹੈ ਨਾ, ਤੁਸੀਂ ਬੱਚੇ ਨੂੰ ਉਦੋਂ ਹੀ ਸਾਂਭਣਾ। ਅੱਜ 7-8 ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਸਾਡੇ ਸਮੇਂ ਦੇ ਵਿੱਚ ਇਹ 13-14 ਤੋਂ ਸ਼ੁਰੂ ਹੁੰਦੀ ਸੀ, ਅੱਜ ਕੱਲ੍ਹ 7-8 ਸਾਲ ਦੇ ਬੱਚੇ ਤੇ ਤੁਹਾਨੂੰ ਨਿਗਾਹਸਾਨੀ ਰੱਖਣੀ ਪੈਂਦੀ ਹੈ।
ਛੋਟੇ ਹੁੰਦੇ ਤੇ ਏਡੇ ਵੱਡੇ ਐਕਟਰ ਆ ਗਏ ਨੇ।
ਦੇਖੋ ਜੀ, ਜਿੰਨਾ ਮੈਂ ਬਸ ਇੰਨਾ ਹੀ ਕਹੂੰਗਾ, ਇੱਕ ਹਰ ਬੱਚੇ ਦੀ ਕਾਮਯਾਬੀ ਪਿੱਛੇ, ਸਿਰਫ ਆਪਾਂ ਸਾਰਿਆਂ ਪਿੱਛੇ ਨਹੀਂ, ਹਰ ਬੰਦਾ ਜਿਹੜਾ ਵੀ ਇੱਥੇ ਬੈਠਾ ਹੈ, ਉਹਨਾਂ ਦੀ ਕਾਮਯਾਬੀ ਪਿੱਛੇ ਮੈਂ ਮੰਨਦਾ ਕਿ ਉਹਨਾਂ ਦੇ parents ਦਾ ਹੱਥ ਜ਼ਰੂਰ ਹੁੰਦਾ ਹੈ। ਸੋ ਜਿਵੇਂ ਦਾ ਘਰ ਦਾ ਮਾਹੌਲ ਹੋਏਗਾ, ਹੁਣ ਮੇਰੇ ਘਰ ਦਾ ਜਿਵੇਂ ਦਾ ਮਾਹੌਲ ਆਏਗਾ, ਮੈਂ ਉਹੀ ਗੱਲਾਂ ਅੱਗੇ ਆ ਕੇ ਵੰਡੂੰਗਾ ਜੋ ਮੈਨੂੰ ਘਰੇ ਸਿੱਖਣ ਨੂੰ ਮਿਲੂਗਾ। ਸੋ ਇੰਨਾ ਹੁੰਦਾ ਕਿ ਪਹਿਲਾਂ ਹਾਂ ਇੰਨੇ ਬੱਚਿਆਂ ਵੱਲ ਉਵੇਂ ਨਹੀਂ ਸੀਗਾ ਧਿਆਨ ਦਿੱਤਾ ਨਹੀਂ ਜਾਂਦਾ ਸੀ, ਬਟ ਅੱਜ ਦੇ ਸਮੇਂ ਦੇ ਵਿੱਚ ਕਿ ਮੇਰੇ parents ਸ਼ੁਰੂ ਤੋਂ ਮੇਰੇ ਨਾਲ ਖੜ੍ਹੇ ਨੇ, ਉਹਨਾਂ ਨੇ ਜੋ ਗੱਲਾਂ ਮੈਂ ਕਰਦਾ ਉਹ ਮੈਨੂੰ ਦੱਸੀਆਂ ਨੇ ਕਿ ਯਾਰ ਤੂੰ ਨਿਮਰਤ ਜੇ ਕਿਤੇ ਅੱਗੇ ਜਾਣਾ ਤਾਂ ਕੋਈ ਚੰਗੀਆਂ ਗੱਲਾਂ ਵੀ ਵੰਡਣੀਆਂ ਨੇ। ਸੋ ਕੌਨਫੀਡੈਂਸ ਮੈਨੂੰ ਮੇਰੇ parents ਦੇ ਥਰੂ ਹੀ ਮਿਲਿਆ ਕਿ ਉਹਨਾਂ ਨੇ ਕਿਹਾ ਹੈ ਕਿ ਚੰਗੇ ਕੰਮ ਦੇ ਵਿੱਚ ਕਦੇ ਘਬਰਾਉਣ ਦੀ ਲੋੜ ਨਹੀਂ, ਉਹਨਾਂ ਨੇ ਮੈਨੂੰ ਸਿਖਾਇਆ। ਸੋ ਇਹ ਕੌਨਫੀਡੈਂਸ ਆਪੇ ਬਿਲਡ ਹੋ ਜਾਂਦਾ ਹੈ। ਸੋ ਬਾਕੀ ਵੈਸੇ ਮੈਂ ਦੱਸਦਾ, ਮੇਰੀ ਉਮਰ 16 ਸਾਲ ਹੈ ਤੇ ਮੈਂ ਪਿਛਲੇ 13 ਸਾਲਾਂ ਤੋਂ punjabi ਇੰਡਸਟਰੀ ਦੇ ਵਿੱਚ ਕੰਮ ਕਰ ਰਿਹਾ ਤੇ ਮੈਂ 3 ਸਾਲ ਦੀ ਉਮਰ ਤੋਂ ਇਸ ਇੰਡਸਟਰੀ 'ਚ ਕੰਮ ਕਰਨਾ ਸ਼ੁਰੂ ਕਰਤਾ ਸੀ। ਸੋ I guess ਉਹਦੇ ਕਰਕੇ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕੌਨਫੀਡੈਂਸ ਬਣਨਾ ਸ਼ੁਰੂ ਹੋ ਗਿਆ। ਬਟ ਬਾਈ ਗੱਲ ਦੱਸਾਂ ਕੀ ਹੈ, ਇਹ ਕੌਨਫੀਡੈਂਸ ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ, ਬਸ ਮੈਂ ਰੱਬ ਦਾ ਨਾਂ ਲੈ ਕੇ, ਵਾਹਿਗੁਰੂ ਜੀ ਦਾ ਨਾਂ ਜਪ ਕੇ ਜੋ ਬੋਲ ਦਿੰਦਾ ਉਹੀ ਕਰ ਦਈਦਾ, ਬਸ ਆਹੀ ਸਾਡਾ ਸੀਕਰੇਟ ਹੈ। ਮੈਂ ਸੀਕਰੇਟ ਦੱਸਤਾ ਬਾਈ ਜੋ ਮੇਰਾ।
ਵੀਰੇ, ਨਿਮਰਤ ਵੀਰੇ ਦੀ ਗੱਲ ਸਹੀ ਆ ਵੀ ਕੌਨਫੀਡੈਂਸ ਜਿਹੜਾ ਇਹ ਘਰੋਂ ਹੀ parents ਜਿਹੜੇ ਹੁੰਦੇ ਨੇ ਕੌਨਫੀਡੈਂਸ ਉਹੀ ਦਿੰਦੇ ਨੇ। ਸੋ ਮੇਰੇ ਫਾਦਰ ਸਾਹਿਬ ਵੀ ਆਰਟਿਸਟ ਨੇ ਤੇ ਕਿਸੇ ਰੀਜ਼ਨ ਕਰਕੇ ਉਹ ਨਹੀਂ ਅੱਗੇ ਆ ਸਕੇ। ਸੋ ਮੈਂ ਉਹਨਾਂ ਦਾ ਨਾਮ ਜ਼ਰੂਰ ਰੋਸ਼ਨ ਕਰਾਂਗਾ ਜੇ ਉਹਨਾਂ ਦਾ ਮੇਰੇ ਹੱਥ 'ਤੇ ਸਿਰ ਰਿਹਾ। Thank you.
ਐਕਚੁਅਲੀ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜੇ ਟੀਨਸ ਹੁੰਦੇ ਨੇ, ਉਹ ਡਿਸਾਈਡ ਕਰਨਗੇ ਕਿ ਸਾਡਾ ਦੇਸ਼ ਜਾਂ ਸਾਡਾ ਸਮਾਜ ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਕਿੱਦਾਂ ਦਾ ਹੋਊਗਾ। ਇਸ web series ਨੂੰ ਬਣਾਉਣ ਦੇ ਦੋ ਕਾਰਨ ਸੀ। ਨੰਬਰ 1, ਬੱਚਿਆਂ ਲਈ ਕੋਈ ਪ੍ਰੋਡਕਟ ਨਹੀਂ ਸੀ। ਸੈਕੰਡ, ਅੱਜ ਦੀ ਡੇਟ 'ਚ ਨਾ communication gap ਬਹੁਤ ਵੱਧਦਾ ਜਾ ਰਿਹਾ parents ਤੇ ਬੱਚਿਆਂ ਦੇ ਵਿੱਚ। ਐਕਚੁਅਲੀ ਅਸੀਂ ਨਾ ਉਹਨੂੰ ਜਨਰੇਸ਼ਨ ਗੈਪ ਕਹਿਣ ਲੱਗ ਗਏ ਹਾਂ। ਉਹ ਜਨਰੇਸ਼ਨ ਗੈਪ ਨਹੀਂ ਹੈਗਾ, ਸਾਡਾ communication gap ਹੈ। ਪਹਿਲਾਂ ਜੁਆਇੰਟ ਫੈਮਲੀਆਂ ਸੀਗੀਆਂ, ਇਸ ਕਰਕੇ ਕੋਈ ਨਾ ਕੋਈ ਬੰਦਾ ਬੱਚੇ ਤੇ ਧਿਆਨ ਰੱਖਦਾ ਸੀ। ਕੁਛ ਉਹ ਚਾਚੇ ਤੋਂ ਸਿੱਖਦਾ ਸੀ, ਕੁਛ ਉਹ ਤਾਏ ਤੋਂ ਸਿੱਖਦਾ ਸੀ, ਕੁਛ ਉਹ ਆਪਣੀ ਹੋਰ ਜਿਹੜੇ ਚਾਚੀ ਤੋਂ ਸਿੱਖ ਲਿਆ, ਮਾਂ ਤੋਂ ਸਿੱਖ ਲਿਆ, ਪਿਓ ਤੋਂ। ਉਹਨੂੰ ਨਾ ਉਹਦੀ ਟੇਕ ਕੇਅਰ ਕਰਨ ਵਾਲੇ ਤੇ ਉਹਦੇ ਤੇ ਧਿਆਨ ਦੇਣ ਵਾਲੇ ਬੜੇ ਬੰਦੇ ਹੁੰਦੇ ਸੀ। ਹੁਣ ਜਿਹੜੀਆਂ ਫੈਮਲੀਆਂ ਨੇ ਛੋਟੀਆਂ ਹੋ ਗਈਆਂ ਨੇ, ਜ਼ਿੰਮੇਵਾਰੀਆਂ ਵੱਧ ਗਈਆਂ ਨੇ, ਹਸਬੈਂਡ ਵਾਈਫ ਦੋਨੇ ਵਰਕਿੰਗ ਹੋ ਗਏ ਨੇ। ਉਹ ਆਪਣੇ ਬੱਚੇ ਨੂੰ ਸਕੂਲ ਭੇਜ ਕੇ ਤੇ ਫੈਸਿਲਿਟੀਆਂ ਦੇ ਕੇ ਇਹ ਸੋਚਦੇ ਨੇ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਜਦ ਕਿ ਇਹ ਬਹੁਤ ਗਲਤ ਹੈ। ਉਹਨਾਂ ਦਾ ਪਹਿਲਾ ਸਕੂਲ ਉਹਨਾਂ ਦਾ ਘਰ ਹੈ, ਉਹਨਾਂ ਦੇ parents ਨੇ। ਬੱਚਿਆਂ ਦੇ ਦੋਸਤ ਬਣ ਕੇ ਰਹੋ ਅੱਜ ਦੇ ਮਾਹੌਲ ਦੇ ਮੁਤਾਬਿਕ। ਪਹਿਲਾਂ ਛਿੱਤਰ ਪਰੇਡ ਹੁੰਦੀ ਰਹੀ ਹੈ, ਅਸੀਂ ਵੀ ਬੜੀ ਖਾਧੀ ਆ, ਉਦੋਂ ਬੱਚੇ ਐਵੇਂ ਹੀ ਪਲਦੇ ਸੀ। ਪਰ ਅੱਜ ਤੁਹਾਨੂੰ ਆਪਣੇ ਬੱਚਿਆਂ ਦਾ ਫਰੈਂਡਸ ਬਣਨਾ ਪਊਗਾ, ਕਿਉਂਕਿ ਅੱਜ ਦੇ ਸਮਾਜ 'ਚ ਇੰਨੀਆਂ ਪ੍ਰੋਬਲਮਸ ਨੇ ਬੱਚਿਆਂ ਨੂੰ ਨੇ, ਬੱਚੇ ਇੰਨੀ ਛੇਤੀ ਮੈਚਿਓਰ ਹੋ ਜਾਂਦੇ ਨੇ ਕਿ ਉਹ ਤੁਹਾਡੇ ਤੋਂ ਸਿਆਣੀਆਂ ਗੱਲਾਂ ਸ਼ੁਰੂ ਕਰ, ਤੁਸੀਂ ਦੇਖ ਹੀ ਲਓ ਬੱਚੇ ਕਿਵੇਂ ਗੱਲਾਂ ਕਰ ਰਹੇ ਨੇ। ਇਸ ਉਮਰ 'ਚ ਤਾਂ ਸਾਨੂੰ ਮਤਲਬ ਛੂਹ ਛਲੀਕਾ ਖੇਡਣਾ, ਜੰਜਰ ਛੂਹ ਖੇਡਣਾ, ਇਹ ਤੋਂ ਫੁਰਸਤ ਨਹੀਂ ਸੀ ਹੁੰਦੀ, ਤੇ ਬੱਚੇ ਅੱਜ ਕਮਾ ਵੀ ਰਹੇ ਨੇ, ਹੈ ਨਾ? ਸੋ ਇਹ ਬੱਚਿਆਂ ਨੂੰ ਉਸ ਹਿਸਾਬ ਦੀ ਕਮਿਊਨੀਕੇਸ਼ਨ ਜਿਹੜੀ ਆ ਉਹ ਆਪਣੇ parents ਤੋਂ ਚਾਹੀਦੀ ਆ। ਇਹਨਾਂ ਬੱਚਿਆਂ ਦੀ ਬੜੀਆਂ, ਜਿਹੜੇ ਟੀਨ ਏਜ ਵਾਲੇ ਨੇ, ਬੜੀਆਂ ਆਪਣੀਆਂ ਪਰਸਨਲ ਪ੍ਰੋਬਲਮਸ ਨੇ। ਉਹਨਾਂ ਨੂੰ ਐਕਸਾਈਟਮੈਂਟ ਬੜੀ ਹੁੰਦੀ ਹੈ ਹਰੇਕ ਚੀਜ਼ ਦੇ ਲਈ। ਉਹਨਾਂ ਨੂੰ ਇਹਨਾਂ ਦੀ ਸਿੱਖਣ ਦੀ ਜਿਹੜੀ ਚਾਹ ਹੈ ਬੜੀ ਤੇਜ਼ ਹੈ ਸਾਡੀ ਜਨਰੇਸ਼ਨ ਦੇ ਨਾਲੋਂ। ਤਾਂ ਉਸ ਚਾਹ ਦੇ ਵਿੱਚ ਕਈ ਵਾਰ ਗਲਤ ਬੰਦਿਆਂ ਦੇ ਨਾਲ ਅਟੈਚ ਹੋ ਜਾਂਦੇ ਨੇ, ਆਪਣੀ ਪ੍ਰੋਬਲਮ ਗਲਤ ਬੰਦਿਆਂ ਨਾਲ ਸ਼ੇਅਰ ਕਰ ਲੈਂਦੇ ਨੇ, ਠੀਕ ਆ? ਤਾਂ ਉਹ ਬੰਦਾ ਇਹਨਾਂ ਨੂੰ ਕਿਸ ਰਾਹ ਤੇ ਲੈ ਜਾਊਗਾ, ਤੁਹਾਨੂੰ ਕੁਝ ਨਹੀਂ ਪਤਾ। ਬੈਟਰ ਹੈ parents ਦੀ ਜਗ੍ਹਾ ਦੋਸਤ ਬਣ ਜਾਓ। ਇਹ ਬੱਚਿਆਂ ਲਈ ਵੀ ਜ਼ਰੂਰੀ ਹੈ, parents ਲਈ ਵੀ, ਕਿ ਇੱਕ ਦੂਜੇ ਨਾਲ ਗੱਲਾਂ ਸ਼ੇਅਰ ਕਰੋ, ਬੱਚੇ ਵੀ ਆਪਣੇ parents ਨਾਲ ਗੱਲਾਂ ਸ਼ੇਅਰ ਕਰਨ। ਤੇ ਇਹ ਨਹੀਂ ਮਾਂ ਪਿਓ ਵੀ ਜੇ ਕਿਤੇ ਜਵਾਕ ਨੇ ਕੋਈ ਗਲਤੀ ਕਰਤੀ, ਵੱਡੂ ਖਾਊ ਪੈ ਜਾਣਾ ਉਹਨੂੰ, ਪੰਜ ਸੱਤ ਛੱਡੀਆਂ ਉਹਦੇ। ਉਹ ਫਿਰ ਬੱਚਾ ਡਰਦਾ ਤੁਹਾਨੂੰ ਗਲਤੀ ਨਹੀਂ ਦੱਸਦਾ ਆਪਦੀ। ਉਹਨੇ ਇੱਕ ਵਾਰ ਗਲਤੀ ਕੀਤੀ ਹੈ, ਅਸੀਂ ਵੀ ਕਰਦੇ ਰਹੇ ਹਾਂ ਆਪਣੀ ਉਮਰ 'ਚ, ਖਾਧੀਆਂ ਨੇ ਫੇਰ ਹੀ ਸਿੱਖੇ ਆ ਨਾ। ਉਹਨਾਂ ਨਾਲ ਅੱਜ ਦੀ ਡੇਟ ਦੇ ਵਿੱਚ ਪਿਆਰ ਨਾਲ ਉਹਨਾਂ ਦੀ ਪ੍ਰੋਬਲਮਸ ਪੁੱਛੋ, ਆਪ ਪੁੱਛ ਲਓ, ਆਪ ਪੁੱਛ ਕੇ ਉਹਨਾਂ ਨੂੰ ਹੱਲ ਕਰੋ। ਹੱਲ ਕਰਨ ਤੋਂ ਬਾਅਦ ਉਹਨਾਂ ਨੂੰ ਦੱਸੋ ਕਿ ਅੱਜ ਦਾ ਸਮਾਜ ਕੀ ਹੈ। ਉਹਦੇ ਨਾਲ ਨਾਲ ਆਪਣੇ ਬੱਚਿਆਂ ਨੂੰ parents ਦਾ ਫਰਜ਼ ਬਣਦਾ ਹੈ, ਟੀਚਰਸ ਦਾ ਫਰਜ਼ ਬਣਦਾ ਹੈ, ਸਕੂਲ ਦਾ ਫਰਜ਼ ਬਣਦਾ ਹੈ, ਸਮਾਜ ਦੀਆਂ ਜਿਹੜੀਆਂ ਉਹਦੇ ਉਹਨੂੰ ਕਰਤੱਵ ਨੇ ਉਹਦੇ, ਉਹ ਵੀ ਸਿਖਾਓ। ਉਹਦੇ ਦੇਸ਼ ਦੇ ਪ੍ਰਤੀ ਉਹਦੇ ਕੀ ਜ਼ਿੰਮੇਵਾਰੀਆਂ ਨੇ, ਉਹ ਵੀ ਸਿਖਾਓ। ਉਹਦੀਆਂ ਆਪਣੇ ਸਟੇਟ ਲਈ ਕੀ ਜ਼ਿੰਮੇਵਾਰੀਆਂ ਨੇ, ਉਹ ਸਿਖਾਓ। ਸੜਕਾਂ ਲਈ ਕੀ ਜ਼ਿੰਮੇਵਾਰੀਆਂ ਨੇ, ਟ੍ਰੈਫਿਕ ਰੂਲਸ ਲਈ ਉਹਦੀਆਂ ਕੀ ਜ਼ਿੰਮੇਵਾਰੀਆਂ ਨੇ। ਹੜਦੰਗ ਮਚਾਉਂਦੇ ਫਿਰਦੇ ਨੇ ਜਵਾਕ। ਤੁਸੀਂ ਗੱਡੀਆਂ, ਸਕੂਟਰ, ਮੋਟਰਸਾਈਕਲ ਉਹਨਾਂ ਨੂੰ ਲੈ ਤੇ ਨੇ, ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਰੈੱਡ ਲਾਈਟ ਤੇ ਰੁਕਣਾ, ਕਿਤੇ ਸਪੀਡ ਕਿੰਨੀ ਕੁ ਰੱਖਣੀ ਹੈ, ਰੂਲ ਰੈਗੂਲੇਸ਼ਨ ਮੰਨਣੇ ਨੇ। ਇਹ ਚੀਜ਼ਾਂ parents ਦੱਸਣਗੇ। ਸਕੂਲਾਂ 'ਚ ਜਿੰਨਾ ਕੁ ਪੜ੍ਹਾਉਂਦੇ ਆ, ਉਨਾ ਕੁ ਜ਼ਰੂਰੀ ਨਹੀਂ ਹੈਗਾ।
parents ਨੂੰ ਇਹ ਚਾਹੀਦਾ ਵਾ ਉਹਨਾਂ ਨੂੰ ਆਪਣੇ ਦੇਸ਼, ਸਮਾਜ, ਆਲਾ ਦੁਆਲਾ, ਰਿਸ਼ਤੇਦਾਰੀਆਂ, ਇਹਨਾਂ ਸਾਰਿਆਂ ਦਾ ਮਿਲਵਰਤਨ ਦੱਸਣ ਤਾਂ ਕਿ ਉਹਨਾਂ ਨਾਲ ਪਿਆਰ ਰਵੇ। ਬੈਠੋ ਇਕੱਠੇ, ਇੱਕ ਵਾਰ ਤਾਂ ਜ਼ਰੂਰ ਦਿਨ 'ਚ ਖਾਣਾ ਖਾਇਆ ਕਰੋ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ web series ਦੇਖਣ ਨੂੰ ਮਿਲਣਗੀਆਂ ਕਿ parents ਦੀ ਸੋਸ਼ਲਿਜ਼ਮ ਦੇ ਕਰਕੇ ਬੱਚਿਆਂ ਦੇ ਮੈਂਟਲੀ ਕੀ ਅਸਰ ਹੁੰਦਾ ਹੈ ਤੇ ਉਹ ਕਿੱਧਰ ਨੂੰ ਤੁਰ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਵਾਪਸ ਲਿਆਉਣਾ ਕਿੰਨਾ ਔਖਾ ਹੈ। ਤੇ ਕਈ ਵਾਰ ਬੱਚੇ ਵਾਪਸ ਨਹੀਂ ਆਉਂਦੇ, ਬੱਚੇ ਵਾਪਸ ਨਹੀਂ ਆਉਂਦੇ। ਕਈਆਂ ਦੇ ਬੱਚੇ ਨਿਕਲ ਗਏ ਹੱਥੋਂ, ਕਈਆਂ ਦੀਆਂ ਜਾਨਾਂ ਚਲੇ ਗਈਆਂ। ਬਾਅਦ ਚ ਰੋਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਫਰੈਂਡਸ ਬਣ ਜਾਓ ਕੁਝ ਇਸ ਤਰ੍ਹਾਂ ਦੇ। ਬਾਕੀ ਐਂਟਰਟੇਨਮੈਂਟ ਵੀ ਹੈ ਇਹ 'ਚ, ਤੁਹਾਨੂੰ ਰੋਮਾਂਸ ਮਿਲੂਗਾ, ਸਭ ਕੁਝ ਅਸੀਂ ਐਂਟਰਟੇਨਮੈਂਟ 'ਚ ਲਪੇਟ ਕੇ ਦਿੱਤਾ ਹੈ। ਸੋ ਇਹ ਸਮਾਜ ਲਈ ਸੀ, ਇਹ ਬੱਚਿਆਂ ਲਈ web series ਨਹੀਂ ਹੈਗੀ ਇਕੱਲਿਆਂ ਲਈ, ਇਹ ਨਾਲ parents ਲਈ ਵੀ ਹੈ। ਇਕੱਠੇ ਬੈਠ ਕੇ ਦੇਖੋ, ਤੁਹਾਨੂੰ ਸਮਝ ਆਏਗੀ, ਤੁਹਾਡਾ ਪਰਿਵਾਰ 'ਚ ਪਿਆਰ ਵਧੇਗਾ। Thank you ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਰਪ੍ਰੀਤ ਕੌਰ, ਪੰਜ ਦਰਿਆ ਨਿਊਜ਼ ਚੈਨਲ ਤੋਂ। ਮੇਰਾ ਸਵਾਲ ਸੁਲਤਾਨ ਨੂੰ ਹੈ। ਤੁਸੀਂ ਸਕੂਲ 'ਚ ਪੜ੍ਹਦੇ ਹੋ ਹਨਾ, ਤੁਸੀਂ ਗਾਉਂਦੇ ਵੀ ਹੋ, ਐਕਟਰ ਵੀ ਹੋ। ਮੈਡਮ ਤੋਂ ਕਿੰਨੀ ਕੁ ਕੁੱਟ ਪੈਂਦੀ ਹੈ ਸਕੂਲ ਦੇ ਵਿੱਚ?
ਸੌਰੀ ਸੌਰੀ ਮੈਮ, ਮੈਂ ਤੁਹਾਡੀ ਗੱਲ ਕੱਟਦਾ, ਮੈਂ ਸਕੂਲ ਤੋਂ ਪੜ੍ਹ ਲਿਆ, ਪਲੱਸ 2 ਕੰਪਲੀਟ।
ਪੜ੍ਹ ਲਿਆ? ਪਲੱਸ 2 ਕਰ ਲਈ?
ਹਾਂਜੀ। ਇਹ ਸਾਰੇ ਹੀ ਨਾ, ਇਹ ਸਾਰੇ ਜਿੰਨੇ ਮੇਰੇ ਨਾਲ ਕਲਾਸਮੇਟ ਆ, ਇਹ ਸਾਰੇ ਮੇਰੇ ਤੋਂ ਛੋਟੇ ਆ, ਇਹ ਗਰੀਮਾ ਦੀਦੀ ਨੂੰ ਛੱਡ ਕੇ।
ਪਰ ਤੁਸੀਂ ਲੱਗਦੇ ਤਾਂ ਨਹੀਂ ਹੈਗੇ।
ਏਜ 'ਚ ਲੱਗਦਾ ਨਹੀਂ, ਬਸ ਹੈਗਾ ਆ। ਸੋ ਮੈਮ, ਜਿੱਦਾਂ ਗੱਲ ਕਰ ਰਹੇ ਸੀ ਕਿ parents ਤੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ, ਅਤੇ ਇੱਕ ਨਾ ਆਪਣੇ ਮਾਂ ਬਾਪ ਨੂੰ ਸਭ ਤੋਂ ਪਹਿਲਾਂ ਤਾਂ ਦੋਸਤ ਬਣਾ ਲਓ ਵਧੀਆ, ਜਿਹੜੀ ਉਹਨਾਂ ਨਾਲ ਬੌਂਡਿੰਗ ਆ ਨਾ ਬਣ ਜੂਗੀ। ਤਾਂ ਤੁਸੀਂ ਵੀ ਕਿਸੇ ਯਾਰ ਦੋਸਤ ਨਾਲ ਗੱਲ ਨਹੀਂ ਸ਼ੇਅਰ ਕਰ ਸਕਦੇ ਜਿਹੜੀ ਆਪਣੇ ਬੇਬੇ ਬਾਪੂ ਨਾਲ ਕਰ ਸਕਦੇ ਹੋ। ਸੋ ਕੁਝ ਸੀਕਰੇਟ ਮੇਰੇ ਬਾਪੂ ਨਾਲ ਮੇਰੇ ਇੱਦਾਂ ਦੇ ਆ ਜਿਹੜੇ ਮੇਰੀ ਮੰਮੀ ਨੂੰ ਵੀ ਨਹੀਂ ਪਤਾ। ਉਹ ਇੱਥੇ ਤਿੰਨ ਚਾਰ ਬੰਦੇ ਆ ਜਿਨ੍ਹਾਂ ਨੂੰ ਪਤਾ ਸੀਕਰੇਟ ਮੇਰੇ ਬਾਪੂ ਵਾਲੇ ਮੇਰੇ ਨਾਲ। ਅਤੇ ਆਪਣੇ ਮਾਂ ਪਿਓ ਨੂੰ ਇੰਨਾ ਕੁ ਵਧੀਆ, ਇੰਨਾ ਕੁ ਪਿਆਰ ਉਹਨਾਂ ਨੂੰ, ਮਤਲਬ ਜੇ ਉਹ ਇੱਕ ਮਾਂ ਪਿਓ ਕਦੀ ਵੀ ਆਪਣੇ ਬੱਚੇ ਦਾ ਮਾੜਾ ਨਹੀਂ ਸੋਚਦਾ। ਜੇ ਬਾਪ 20,000 ਰੁਪਈਆ ਕਮਾਉਂਦਾ ਨਾ, ਤੇ ਉਹ ਕਹਿੰਦਾ ਵੀ ਮੇਰਾ ਮੁੰਡਾ 50 ਕਮਾਵੇ। ਉਹ ਕਦੀ ਇਹ ਨਹੀਂ ਸੋਚੂਗਾ ਕਿ ਇਹ ਮੇਰੇ ਤੋਂ ਥੱਲੇ ਜਾਵੇ। ਤੇ ਹਮੇਸ਼ਾ ਮਾਂ ਪਿਓ ਦਾ ਕੀ ਉਹਨੂੰ ਆਂਹਦੇ ਹੁੰਦੇ ਆ, ਸਾਥ ਦਿਓ, ਪਿਆਰ ਉਹਨਾਂ ਦਾ ਤੁਹਾਡੇ ਨਾਲ ਹੀ ਆ, ਸਤਿਕਾਰ ਉਹਨਾਂ ਦਾ ਤੁਹਾਡੇ ਨਾਲ ਹੀ ਆ। ਤੇ ਸੋ ਮੈਂ ਉੱਤੇ ਹੀ ਤੁਹਾਨੂੰ ਇੱਕ ਛੋਟਾ ਜਿਹਾ ਗਾਣਾ ਸੁਣਾਉਣਾ ਕਿ ਮਾਪਿਆਂ ਨਾਲੋਂ ਦੁਨੀਆ ਉੱਤੇ, ਮਾਪਿਆਂ ਨਾਲੋਂ ਦੁਨੀਆ ਉੱਤੇ ਨਹੀਂ ਕੋਈ ਹੋਰ ਸਕੀਰੀ, ਇਹਨਾਂ ਦੀ ਸੇਵਾ ਤੋਂ ਵੱਡੀ ਨਹੀਂ ਕੋਈ ਹੋਰ ਪਖੀਰੀ। ਕਿ ਮਾਂ ਦੀਆਂ ਸੀਸਾਂ ਰਾਜ ਬਹਾਵਣ ਤੇ ਬਖਸ਼ਣ ਮੁਲਕ ਜਗੀਰੀ। ਆ ਯਮਲਿਆ ਜੱਟਾ ਕਿਹੜਾ ਪਰਖੂ ਤੇਰੀ ਬਾਤ ਡੰਗੀਰੀ। ਕਿ ਜਿੰਨਾ ਵੱਡਿਆਂ ਨੂੰ ਤਾਇਆ ਉਹਨਾਂ ਸੁੱਖ ਕੀ ਏ ਪਾਣਾ, ਉਹ ਜਿੰਨੇ ਕੀਤੀ ਨਾ ਕਮਾਈ ਉਹਨੇ ਰੱਜ ਕੇ ਕੀ ਖਾਣਾ ਖਾਣਾ, ਜਿੰਨਾ ਵੱਡਿਆਂ ਨੂੰ ਤਾਇਆ ਤਾਇਆ, ਜਿੰਨਾ ਵੱਡਿਆਂ ਨੂੰ ਤਾਇਆ। Thank you so much ਜੀ, thank you, love you, love you ਸਾਰਿਆਂ ਨੂੰ ਜੀ।
ਜੀ, ਸਤਿ ਸ੍ਰੀ ਅਕਾਲ। ਆ ਚੱਲ ਨਹੀਂ ਰਿਹਾ ਬਾਈ। ਹੈਲੋ, ਚੱਲ ਰਿਹਾ? ਅੱਛਾ, ਮਾਈਕ ਵਾਲਾ ਵੀ ਹੈੱਡਫੋਨ। ਜੀ, ਜਿਸ ਤਰ੍ਹਾਂ ਨਿਮਰਤ ਵੀਰੇ ਨੇ ਕਿਹਾ ਨਾ ਵੀ ਵੈਸੇ ਤਾਂ ਵਿਕਰਮ ਤੈਨੂੰ ਪਤਾ ਹੀ ਹੈ, ਸ਼ੂਟਿੰਗ ਨਾਲ ਤਾਂ ਕੋਈ ਮੰਜਾ ਦੇ ਕੇ ਰਾਜੀ ਨਹੀਂ ਹੈਗਾ। ਜੇ ਆਪਾਂ ਕਿਸੇ ਤੋਂ ਮੰਗ ਲਈਏ ਨਾ ਮੰਜਾ ਦੇ ਜਾ, ਤਾਂ ਮੰਜਾ ਦੇ ਕੇ ਰਾਜੀ ਨਹੀਂ ਹੈਗਾ। ਤੇ ਨਿਮਰਤ ਦਾ ਇੱਕ ਬੜਾ ਵਧੀਆ ਸਵਾਲ ਸੀ ਕਿ ਵੀ ਜਿਹੜੇ ਕੱਪੜੇ ਸੀਗੇ ਸਾਡੇ ਸਕੂਲ ਯੂਨੀਫਾਰਮ ਸੀ, ਉਹ ਸਾਡੇ ਮਾਮੀ ਜੀ ਲਿਆਂਦੇ ਸੀ ਤੇ ਉਹ ਧੋ ਕੇ ਲਿਆਉਂਦੇ ਸੀ। ਨਿਮਰਤ, ਇਹ ਵੀ ਤਾਂ ਹੋ ਸਕਦਾ ਮਾਮੀ ਸਿਰਫ ਲਿਆਂਦੀ ਸੀ, ਧੋਂਦਾ ਮਾਮਾ ਸੀ। ਮਾਮੀ ਜੀ ਆਏ ਵੈਸੇ? ਗੱਲ ਕਲੀਅਰ ਕਰ ਲਓ ਇਹ।
ਨਹੀਂ, ਇਹ ਗੱਲ ਦਾ ਜਵਾਬ ਤਾਂ I think ਮਾਮੀ ਹੀ ਦੇ ਦੇਣਗੇ, ਹਨਾ? ਪਰ ਜੇ ਧੋਂਦੇ ਵੀ ਤੇ ਯਾਰ ਇੰਨਾ ਓਪਨ ਤਾਂ ਨਾ ਕਹੋ ਨਾ ਯਾਰ, ਇੰਨਾ ਕੁ ਤਾਂ ਕਹਿ ਦਈਦਾ ਹੁੰਦਾ ਵੀ ਠੀਕ ਹੈ। ਇਸ ਲਈ ਅਸੀਂ ਮਾਮੀ ਨੇ ਕਹਿਣਾ, ਇਸ ਲਈ ਅਸੀਂ ਮਾਮੀ ਦਾ ਹੀ ਕਵਾਂਗੇ, ਭਾਈ ਮਾਮੀ ਨੇ ਧੋਤੇ ਆ। ਬਾਕੀ ਮਾਮੇ ਦੀ ਜਿਹੜੀ ਇਦਾਂ ਦੀ ਮਿਹਨਤ ਆ, ਉਹਨੂੰ ਲੁਕੋ ਕੇ ਹੀ ਰੱਖੋ, ਹਨਾ? ਕੱਪੜੇ, ਭਾਂਡੇ, ਇਹ ਚੀਜ਼ਾਂ ਵਿਚਾਰੇ ਦੀਆਂ ਲੁਕੋ ਕੇ ਰਹਿਣ ਤਾਂ ਵਧੀਆ, ਮੁੜ ਕੇ ਹਨਾ ਯਾਰ ਦੋਸਤ ਬੜਾ ਠਿੱਠ ਕਰਦੇ ਆ। ਤੇ ਵੈਸੇ ਇਹ 'ਚ ਕੋਈ ਸ਼ੱਕ ਨਹੀਂ।
ਜੀ, ਨਿਮਰਤ ਕੋਲ ਵੀ ਜਵਾਬ ਹੈਗਾ ਇਹਦਾ।
ਤੂੰ ਵੀ ਕਹਿਣਾ ਕੋਈ?
ਹਾਂਜੀ, ਮਤਲਬ ਮੇਰੇ ਕੋਲ ਜਵਾਬ ਹੈਗਾ। ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਇੰਨਾ ਕੁ ਮੰਨਦਾ ਕਿ ਮੇਰੇ ਮਾਮਾ ਤੇ ਮਾਮੀ ਦੇ ਵਿੱਚ ਇੰਨਾ ਕੁ ਪਿਆਰ ਹੈ, ਉਹ ਆਪਣਾ ਸਾਰਾ ਕੰਮ ਵੰਡ ਕੇ ਕਰਦੇ ਨੇ, ਤੇ ਜੇ ਕਦੇ ਕਦੇ ਉਹਨਾਂ ਤੋਂ ਨਹੀਂ ਵੀ ਹੁੰਦਾ ਸੀਗਾ, ਉਹ ਕਰ ਲੈਂਦੇ ਨੇ ਸ਼ੇਅਰ। ਠੀਕ ਹੈ, ਸੋ ਇਹ ਪਿਆਰ ਅੱਜ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ ਕਿ ਕੰਮ ਵੰਡ ਕੇ ਹੀ ਹੁੰਦਾ। ਇਨ ਰੀਅਲ ਜੇ ਉਹ ਨਾ ਵੀ ਧੋਂਦੇ, ਫਿਰ ਸਾਨੂੰ ਕੋਈ ਨਾ ਕੋਈ ਹੋਰ ਐਡਜਸਟਮੈਂਟ ਕਰਨਾ ਪੈਂਦਾ, ਪਰ ਵਾਸ਼ਿੰਗ ਮਸ਼ੀਨ ਲੱਗੀ ਸੀ, ਸੋ ਉਹਦੇ ਕਰਕੇ ਕੰਮ ਈਜ਼ੀ ਹੋ ਗਿਆ।
ਮਾਮਾ ਬਚਾ ਗਿਆ ਨਿਮਰਤ,
ਮਾਮਾ।
ਮਿੱਠਾ ਪੋਚਾ ਲਾ ਗਿਆ। ਅੱਛਾ ਬਿਕਰਮ, ਇੱਕ ਹੋਰ ਵੀ ਗੱਲ ਹੈਗੀ ਹੈ।
ਹਾਂਜੀ।
ਇੱਕ ਬਹੁਤ ਸੋਹਣਾ ਇਹਦੇ ਵਿੱਚ ਟ੍ਰੇਲਰ ਦੇ ਵਿੱਚ ਨਾ ਇੱਕ ਬੜੀ ਅੱਛੀ ਨਸ਼ਿਆਂ ਦੇ ਬਾਰੇ ਵੀ ਤੁਸੀਂ ਗੱਲ ਕੀਤੀ ਹੈ।
ਜੀ ਬਾਈ।
ਉਸ ਕਨਸੈਪਟ ਤੇ ਚਰਚਾ ਕਰਨੀ ਵੀ ਬਣਦੀ ਹੈ, ਕਿਉਂਕਿ ਅੱਜ ਸਕੂਲਾਂ ਦੇ ਬਾਹਰ ਨਸ਼ਾ ਵਿਕਦਾ, ਸ਼ਰੇਆਮ ਵਿਕਦਾ, ਬੀੜੀਆਂ ਦੇ ਖੋਕੇ, ਉਹ ਜਿਹੜੀਆਂ ਅੱਜ ਕੱਲ੍ਹ ਆਮ ਹੋ ਗਈਆਂ ਇਹ।
ਜੀ ਬਾਈ। ਜੀ ਬਾਈ। ਹਾਂ, ਬਹੁਤ ਕੁਝ ਚੱਲਦਾ ਬਾਈ, ਬਹੁਤ ਕੁਝ ਚੱਲਦਾ, ਛੋਟਾ ਮੋਟਾ ਖੇਸ ਬਾਬੜੀ ਹੈ।
ਹਾਂ, 4-5 ਦਿਨ ਪਹਿਲਾਂ ਖਬਰ ਵੀ ਅਸੀਂ ਨਸ਼ਰ ਕੀਤੀ ਸੀ। ਤੇ ਇਹ ਸਮੱਸਿਆ ਨੂੰ ਤੁਸੀਂ ਕਿੰਨਾ ਕੁ ਗੰਭੀਰ ਸਮਝਦੇ ਹੋ? ਤੁਸੀਂ ਨਹੀਂ ਸੋਚਦੇ ਵੀ ਇਸ ਚੀਜ਼ ਤੇ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਾਂ ਸਰਕਾਰ ਦੀਆਂ ਇੱਦਾਂ ਬਣਨੀਆਂ ਚਾਹੀਦੀਆਂ, ਜਾਂ ਤੁਹਾਡੇ ਵਰਗੇ ਲੋਕਾਂ ਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ ਇਸ ਗੱਲ ਤੇ?
ਦੇਖੋ ਜੀ, ਵੈਸੇ ਤਾਂ ਸਰਕਾਰ ਨੇ ਤਾਂ ਆਪਣੇ ਢੰਗ ਨਾਲ ਜਿਹੜੇ ਇਹਦੇ ਤੇ ਰੋਕਾਂ ਲਾਈਆਂ ਨੇ ਜਾਂ ਕਾਨੂੰਨ ਬਣਾਏ ਨੇ, ਜਾਂ ਜਿੰਨੇ ਕੁ ਜੋਗੀ ਸਰਕਾਰ ਹੈਗੀ ਓਨਾ ਕੁ ਤਾਂ ਉਹ ਕਰੀ ਜਾਂਦੀ ਹੈ। ਬੇਸਿਕਲੀ ਇਹ ਕੰਮ ਇਕੱਲੀ ਸਰਕਾਰ ਦਾ ਨਹੀਂ ਹੈਗਾ, ਇਹਦੇ 'ਚ ਹਰ ਘਰ, ਸਮਾਜ ਦੇ ਹਰ ਬੰਦੇ ਨੂੰ ਹੱਥ ਵਟਾਉਣਾ ਪੈਣਾ।
ਠੀਕ ਹੈ ਜੀ। ਇਹ ਜਿਹੜੇ ਨਸ਼ੇ ਆ ਜਾਂ ਕਿਸੇ ਵੀ ਬੁਰੀ ਸੰਗਤ ਆ, ਉਹਦੀ ਜਿਹੜੀ ਸਟਾਰਟਿੰਗ ਮੈਂ ਪਹਿਲਾਂ ਕਹਿ ਚੁੱਕਾ, ਟੀਨ ਏਜ ਤੋਂ ਸ਼ੁਰੂ ਹੁੰਦੀ ਹੈ। ਕੋਈ ਸ਼ੌਂਕ ਤੋਂ ਸ਼ੁਰੂ ਕਰਦਾ, ਕੋਈ ਕਿਸੇ ਦੇ ਲਾਏ ਸ਼ੁਰੂ ਕਰਦਾ, ਕੋਈ ਦੇਖਾ ਦਿਖਾਈ ਸ਼ੁਰੂ ਕਰਦਾ। ਕਈਆਂ ਨੂੰ ਤਾਂ ਅੱਜ ਕੱਲ੍ਹ ਵਿਰਾਸਤ 'ਚ ਮਿਲ ਰਹੀ ਆ। ਅਸੀਂ ਬੱਚਿਆਂ ਨੂੰ ਤਾਂ ਕਹੀ ਜਾਂਦੇ ਹਾਂ, ਬੱਚਿਆਂ ਦੇ ਮਾਂ ਪਿਓ ਵੀ ਕਈ ਹੈਗੇ ਨੇ, ਕਈ ਪਿਓ ਨੇ ਜਿਹੜੇ ਆਪ ਨਸ਼ੇ ਕਰਦੇ ਨੇ ਤੇ ਜਵਾਕ ਉਹਨਾਂ ਨੂੰ ਕਰਦੇ ਦੇਖਦੇ ਨੇ ਤੇ ਉਹੀ ਕਰਦੇ ਨੇ ਜੋ ਮਾਂ ਪਿਓ ਕਰਦੇ ਨੇ। ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਬੱਚਿਆਂ ਤੇ ਨਿਗਾਹ ਰੱਖਣੀ ਅੱਡ ਚੀਜ਼ ਹੁੰਦੀ ਹੈ, ਉਹਨਾਂ ਦੇ ਨਾਲ ਮਿਲ ਕੇ ਰਹਿਣਾ ਅੱਡ ਚੀਜ਼ ਹੁੰਦੀ ਹੈ। parents ਆਪਣੇ ਪੱਧਰ ਤੇ ਬੱਚਿਆਂ ਨਾਲ ਮਿਲ ਕੇ ਰਹਿਣ, ਉਹਨਾਂ ਤੋਂ ਪੁੱਛਣ, ਤੇਰਾ ਸਾਰਾ ਦਿਨ ਸਕੂਲ 'ਚ ਕਿਵੇਂ ਰਿਹਾ, ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੈਨੂੰ ਜਿਹੜਾ ਬੰਦਾ ਮਿਲਦਾ ਇਹ ਕੌਣ ਆ। ਮਾੜੀ ਮੋਟੀ ਆਪਣੇ ਪੱਧਰ ਤੇ ਬੱਚੇ ਦੀ ਨਿਗਾਹਸਾਨੀ ਵੀ ਰੱਖੋ, ਤਾਂ ਕਿ ਦੇਖੋ ਜਿਹੜੀ 10 ਸਾਲ ਤੋਂ ਲੈ ਕੇ 14 ਸਾਲ ਤੱਕ ਦੀ ਏਜ ਹੈ ਨਾ, ਤੁਸੀਂ ਬੱਚੇ ਨੂੰ ਉਦੋਂ ਹੀ ਸਾਂਭਣਾ। ਅੱਜ 7-8 ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਸਾਡੇ ਸਮੇਂ ਦੇ ਵਿੱਚ ਇਹ 13-14 ਤੋਂ ਸ਼ੁਰੂ ਹੁੰਦੀ ਸੀ, ਅੱਜ ਕੱਲ੍ਹ 7-8 ਸਾਲ ਦੇ ਬੱਚੇ ਤੇ ਤੁਹਾਨੂੰ ਨਿਗਾਹਸਾਨੀ ਰੱਖਣੀ ਪੈਂਦੀ ਹੈ। 7-8 ਸਾਲ ਤੋਂ ਲੈ ਕੇ 13-14 ਸਾਲ ਦੇ ਬੱਚੇ ਤੱਕ ਅਗਰ ਤੁਸੀਂ ਉਹਨੂੰ ਚੰਗੀਆਂ ਆਦਤਾਂ, ਉਹਦੇ ਤੇ ਮਾੜੀ ਜਿਹੀ ਰੋਕ ਟੋਕ, ਉਹਦੇ ਨਾਲ ਫਰੈਂਡਲੀ ਹੋ ਕੇ ਅਗਰ ਉਹਨੂੰ ਤੁਸੀਂ ਬਚਾ ਕੇ, ਫਿਰ ਉਹ ਕਿਤੇ ਨਹੀਂ ਜਾਂਦਾ। ਉਸ ਤੋਂ ਬਾਅਦ ਉਹ ਮੈਚਿਓਰ ਹੋ ਜਾਂਦਾ, 15-16 ਸਾਲ ਬਾਅਦ ਉਹਨੂੰ ਆਪਦਾ ਚੰਗਾ ਮਾੜਾ ਸਮਝ ਆਉਣ ਲੱਗ ਜਾਂਦਾ ਵਾ। ਇਹ ਜਿਹੜਾ ਨਸ਼ੇ ਤੇ ਹੋਰ ਜ਼ਿਆਦਾ ਕਾਨੂੰਨ ਸਖਤ, ਕਾਨੂੰਨਾਂ ਨੂੰ ਕੀ ਹੈ, ਪਾਲਣਾ ਤਾਂ ਅਸੀਂ ਕਰਨੀ ਹੈ ਨਾ। ਕਾਨੂੰਨ ਹਰ ਜਗ੍ਹਾ ਹੁਣ ਹਰ ਕੰਧ, ਹਰ ਮੋੜ, ਹਰ ਘਰ ਦੀ ਛੱਤ ਤੇ ਤਾਂ ਕਾਨੂੰਨ ਨਹੀਂ ਬੈਠਾ, ਪੁਲਿਸ ਵਾਲਾ ਨਹੀਂ ਬੈਠਾ, ਉਹਦੇ ਥੱਲੇ ਕੌਣ ਰਹਿ ਰਹੇ ਆ? ਅਸੀਂ ਲੋਕ। ਅਸੀਂ ਕੀ ਕਰਦੇ ਹਾਂ? ਫਲਾਨੇ ਦਾ ਜਵਾਕ ਯਾਰ ਬਹੁਤ ਨਸ਼ਾ ਕਰਦਾ, ਠੀਕ ਆ, ਓਹੋ ਤੂੰ ਨਾ ਕਰੀਂ, ਅੱਛਾ ਉਹ ਫਲਾਨੇ ਦੇ ਜਵਾਕ ਨੂੰ ਵੀ ਹਟਾ ਲਓ ਨਾ, ਉਹਨੂੰ ਵੀ ਆਪਦਾ ਜਵਾਕ ਸਮਝ ਲਓ। ਉਹਦੇ ਤੋਂ ਤੁਸੀਂ ਨਫ਼ਰਤ ਕਰ ਰਹੇ ਹੋ, ਉਹਨੂੰ ਪਰਾਂ ਕਰ ਰਹੇ ਹੋ ਸਮਾਜ ਤੋਂ, ਉਹਨੇ ਹਟਣਾ ਥੋੜ੍ਹੀ ਆ, ਉਹ ਚਾਰਾਂ ਨੂੰ ਹੋਰ ਲਾਊ ਤੇ ਉਹਨਾਂ ਚੋਂ ਚਾਰਾਂ ਚੋਂ ਕੋਈ ਨਾ ਕੋਈ ਬੰਦਾ ਤਾਂ ਰਲੂ ਤੁਹਾਡੇ ਨਾਲ। ਸੋ ਬੇਸਿਕਲੀ ਇਹ ਸਾਡਾ ਫਰਜ਼ ਬਣਦਾ ਵਾ, ਇਹਨੂੰ ਸਰਕਾਰ ਤੇ ਇਕੱਲਾ ਥੋਪ ਕੇ ਤੇ ਬਾਅਦ 'ਚ ਇਨਕਲਾਬ ਜਿੰਦਾਬਾਦ ਦੇ ਨਾਅਰੇ ਨਾ ਲਾਏ ਜਾਣ। ਘਰੇਲੂ
ਜਿਹੜੀਆਂ ਅੱਜ ਕੱਲ੍ਹ ਆਮ ਹੋ ਗਈਆਂ ਇਹ।
ਹਾਂ, ਬਹੁਤ ਕੁਝ ਚੱਲਦਾ ਬਾਈ, ਬਹੁਤ ਕੁਝ ਚੱਲਦਾ, ਛੋਟਾ ਮੋਟਾ ਖੇਸਵਾ ਬੜੀ ਹੈ।
ਹਾਂ, 4-5 ਦਿਨ ਪਹਿਲਾਂ ਖਬਰ ਵੀ ਅਸੀਂ ਨਸ਼ਰ ਕੀਤੀ ਸੀ। ਤੇ ਇਹ ਸਮੱਸਿਆ ਨੂੰ ਤੁਸੀਂ ਕਿੰਨਾ ਕੁ ਗੰਭੀਰ ਸਮਝਦੇ ਹੋ? ਤੁਸੀਂ ਨਹੀਂ ਸੋਚਦੇ ਵੀ ਇਸ ਚੀਜ਼ ਤੇ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਾਂ ਸਰਕਾਰ ਦੀਆਂ ਇੱਦਾਂ ਬਣਨੀਆਂ ਚਾਹੀਦੀਆਂ ਜਾਂ ਤੁਹਾਡੇ ਵਰਗੇ ਲੋਕਾਂ ਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ ਇਸ ਗੱਲ ਤੇ?
ਦੇਖੋ ਜੀ, ਵੈਸੇ ਤਾਂ ਸਰਕਾਰ ਨੇ ਤਾਂ ਆਪਣੇ ਢੰਗ ਨਾਲ ਜਿਹੜੇ ਇਹਦੇ ਤੇ ਰੋਕਾਂ ਲਾਈਆਂ ਨੇ ਜਾਂ ਕਾਨੂੰਨ ਬਣਾਏ ਨੇ, ਜਾਂ ਜਿੰਨੇ ਕੁ ਜੋਗੀ ਸਰਕਾਰ ਹੈਗੀ ਓਨਾ ਕੁ ਤਾਂ ਉਹ ਕਰੀ ਜਾਂਦੀ ਹੈ। ਬੇਸਿਕਲੀ ਇਹ ਕੰਮ ਇਕੱਲੀ ਸਰਕਾਰ ਦਾ ਨਹੀਂ ਹੈਗਾ, ਇਹਦੇ 'ਚ ਹਰ ਘਰ, ਸਮਾਜ ਦੇ ਹਰ ਬੰਦੇ ਨੂੰ ਹੱਥ ਵਟਾਉਣਾ ਪੈਣਾ। ਠੀਕ ਹੈ ਜੀ। ਇਹ ਜਿਹੜੇ ਨਸ਼ੇ ਆ ਜਾਂ ਕਿਸੇ ਵੀ ਬੁਰੀ ਸੰਗਤ ਆ, ਉਹਦੀ ਜਿਹੜੀ ਸਟਾਰਟਿੰਗ ਮੈਂ ਪਹਿਲਾਂ ਕਹਿ ਚੁੱਕਾ, ਟੀਨ ਏਜ ਤੋਂ ਸ਼ੁਰੂ ਹੁੰਦੀ ਹੈ। ਕੋਈ ਸ਼ੌਂਕ ਤੋਂ ਸ਼ੁਰੂ ਕਰਦਾ, ਕੋਈ ਕਿਸੇ ਦੇ ਲਾਏ ਸ਼ੁਰੂ ਕਰਦਾ, ਕੋਈ ਦੇਖਾ ਦਿਖਾਈ ਸ਼ੁਰੂ ਕਰਦਾ। ਕਈਆਂ ਨੂੰ ਤਾਂ ਅੱਜ ਕੱਲ੍ਹ ਵਿਰਾਸਤ 'ਚ ਮਿਲ ਰਹੀ ਆ। ਅਸੀਂ ਬੱਚਿਆਂ ਨੂੰ ਤਾਂ ਕਹੀ ਜਾਂਦੇ ਹਾਂ, ਬੱਚਿਆਂ ਦੇ ਮਾਂ ਪਿਓ ਵੀ ਕਈ ਹੈਗੇ ਨੇ, ਕਈ ਪਿਓ ਨੇ ਜਿਹੜੇ ਆਪ ਨਸ਼ੇ ਕਰਦੇ ਨੇ ਤੇ ਜਵਾਕ ਉਹਨਾਂ ਨੂੰ ਕਰਦੇ ਦੇਖਦੇ ਨੇ ਤੇ ਉਹੀ ਕਰਦੇ ਨੇ ਜੋ ਮਾਂ ਪਿਓ ਕਰਦੇ ਨੇ।
ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਬੱਚਿਆਂ ਤੇ ਨਿਗਾਹ ਰੱਖਣੀ ਅੱਡ ਚੀਜ਼ ਹੁੰਦੀ ਹੈ, ਉਹਨਾਂ ਦੇ ਨਾਲ ਮਿਲ ਕੇ ਰਹਿਣਾ ਅੱਡ ਚੀਜ਼ ਹੁੰਦੀ ਹੈ। parents ਆਪਣੇ ਪੱਧਰ ਤੇ ਬੱਚਿਆਂ ਨਾਲ ਮਿਲ ਕੇ ਰਹਿਣ, ਉਹਨਾਂ ਤੋਂ ਪੁੱਛਣ, ਤੇਰਾ ਸਾਰਾ ਦਿਨ ਸਕੂਲ 'ਚ ਕਿਵੇਂ ਰਿਹਾ, ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੈਨੂੰ ਜਿਹੜਾ ਬੰਦਾ ਮਿਲਦਾ ਇਹ ਕੌਣ ਆ। ਮਾੜੀ ਮੋਟੀ ਆਪਣੇ ਪੱਧਰ ਤੇ ਬੱਚੇ ਦੀ ਨਿਗਾਹਸਾਨੀ ਵੀ ਰੱਖੋ, ਤਾਂ ਕਿ ਦੇਖੋ ਜਿਹੜੀ 10 ਸਾਲ ਤੋਂ ਲੈ ਕੇ 14 ਸਾਲ ਤੱਕ ਦੀ ਏਜ ਹੈ ਨਾ, ਤੁਸੀਂ ਬੱਚੇ ਨੂੰ ਉਦੋਂ ਹੀ ਸਾਂਭਣਾ। ਅੱਜ 7-8 ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਸਾਡੇ ਸਮੇਂ ਦੇ ਵਿੱਚ ਇਹ 13-14 ਤੋਂ ਸ਼ੁਰੂ ਹੁੰਦੀ ਸੀ, ਅੱਜ ਕੱਲ੍ਹ 7-8 ਸਾਲ ਦੇ ਬੱਚੇ ਤੇ ਤੁਹਾਨੂੰ ਨਿਗਾਹਸਾਨੀ ਰੱਖਣੀ ਪੈਂਦੀ ਹੈ। 7-8 ਸਾਲ ਤੋਂ ਲੈ ਕੇ 13-14 ਸਾਲ ਦੇ ਬੱਚੇ ਤੱਕ ਅਗਰ ਤੁਸੀਂ ਉਹਨੂੰ ਚੰਗੀਆਂ ਆਦਤਾਂ, ਉਹਦੇ ਤੇ ਮਾੜੀ ਜਿਹੀ ਰੋਕ ਟੋਕ, ਉਹਦੇ ਨਾਲ ਫਰੈਂਡਲੀ ਹੋ ਕੇ ਅਗਰ ਉਹਨੂੰ ਤੁਸੀਂ ਬਚਾ ਕੇ, ਫਿਰ ਉਹ ਕਿਤੇ ਨਹੀਂ ਜਾਂਦਾ। ਉਸ ਤੋਂ ਬਾਅਦ ਉਹ ਮੈਚਿਓਰ ਹੋ ਜਾਂਦਾ, 15-16 ਸਾਲ ਬਾਅਦ ਉਹਨੂੰ ਆਪਦਾ ਚੰਗਾ ਮਾੜਾ ਸਮਝ ਆਉਣ ਲੱਗ ਜਾਂਦਾ ਵਾ। ਇਹ ਜਿਹੜਾ ਨਸ਼ੇ ਤੇ ਹੋਰ ਜ਼ਿਆਦਾ ਕਾਨੂੰਨ ਸਖਤ, ਕਾਨੂੰਨਾਂ ਨੂੰ ਕੀ ਹੈ, ਪਾਲਣਾ ਤਾਂ ਅਸੀਂ ਕਰਨੀ ਹੈ ਨਾ। ਕਾਨੂੰਨ ਹਰ ਜਗ੍ਹਾ ਹੁਣ ਹਰ ਕੰਧ, ਹਰ ਮੋੜ, ਹਰ ਘਰ ਦੀ ਛੱਤ ਤੇ ਤਾਂ ਕਾਨੂੰਨ ਨਹੀਂ ਬੈਠਾ, ਪੁਲਿਸ ਵਾਲਾ ਨਹੀਂ ਬੈਠਾ। ਉਹਦੇ ਥੱਲੇ ਕੌਣ ਰਹਿ ਰਹੇ ਆ? ਅਸੀਂ ਲੋਕ। ਅਸੀਂ ਕੀ ਕਰਦੇ ਹਾਂ? ਫਲਾਨੇ ਦਾ ਜਵਾਕ ਯਾਰ ਬਹੁਤ ਨਸ਼ਾ ਕਰਦਾ, ਠੀਕ ਆ, ਓਹੋ ਤੂੰ ਨਾ ਕਰੀਂ। ਅੱਛਾ, ਉਹ ਫਲਾਨੇ ਦੇ ਜਵਾਕ ਨੂੰ ਵੀ ਹਟਾ ਲਓ ਨਾ, ਉਹਨੂੰ ਵੀ ਆਪਦਾ ਜਵਾਕ ਸਮਝ ਲਓ। ਉਹਦੇ ਤੋਂ ਤੁਸੀਂ ਨਫ਼ਰਤ ਕਰ ਰਹੇ ਹੋ, ਉਹਨੂੰ ਪਰਾਂ ਕਰ ਰਹੇ ਹੋ ਸਮਾਜ ਤੋਂ, ਉਹਨੇ ਹਟਣਾ ਥੋੜ੍ਹੀ ਆ, ਉਹ ਚਾਰਾਂ ਨੂੰ ਹੋਰ ਲਾਊ ਤੇ ਉਹਨਾਂ ਚੋਂ ਚਾਰਾਂ ਚੋਂ ਕੋਈ ਨਾ ਕੋਈ ਬੰਦਾ ਤਾਂ ਰਲੂ ਤੁਹਾਡੇ ਨਾਲ। ਸੋ ਬੇਸਿਕਲੀ ਇਹ ਸਾਡਾ ਫਰਜ਼ ਬਣਦਾ ਵਾ, ਇਹਨੂੰ ਸਰਕਾਰ ਤੇ ਇਕੱਲਾ ਥੋਪ ਕੇ ਤੇ ਬਾਅਦ 'ਚ ਇਨਕਲਾਬ ਜਿੰਦਾਬਾਦ ਦੇ ਨਾਅਰੇ ਨਾ ਲਾਏ ਜਾਣ। ਪੱਧਰ ਤੋਂ ਇਹਨੂੰ ਸ਼ੁਰੂ ਕੀਤਾ ਜਾਵੇ, ਖਤਮ ਹੋ ਜੂ, ਹਰ ਚੀਜ਼ ਖਤਮ ਹੋ ਜਾਂਦੀ ਹੈ, ਪਰ ਸ਼ੁਰੂ ਤੁਹਾਨੂੰ ਘਰ ਤੋਂ ਕਰਨੀ ਪੈਣੀ ਹੈ।
Thank you so much for media's question. Thank you, star cast of StuTeenz and director Diljit Dosanjh and production house Pratap Production and K4G Production. Let's start with one-to-one interviews.